ਬੋਲੋ ਜਿੱਤ ਜੀ ਬਾਅਦ ਵਿੱਚ ਅਨਸਰ ਕੀ ਮਾਮਲਾ ਹੈ ਤੇ ਕਿੱਥੋਂ ਦਾ ਮਾਮਲਾ ਹੈ ਇਹ ਪਣੀ ਖਾਲ ਦਾ ਮਾਮਲਾ ਵਾ ਜੀ ਉੱਚੀ ਜੀ ਪਤੇ ਰਿਸ਼ ਕੁਮਾਰ ਤਾਂ ਮੰਗੇ ਜੀ ਸਾਨੂੰ ਸੰਤਨ ਕੁਮਾਰ ਜੀ ਜੀ ਅਸੀ ਖਾਲਵਾ ਇਹਨਾਂ ਨੇ ਗੋਲੀ ਮਾਰੀ ਆਹ ਜੀ ਗੁਰਮਨਦੀਪ ਸਿੰਘ ਨੇ ਰਾਤ ਜੀ ਬਾਕੀ ਇਹਦਾ ਵੀ ਦਬਿਆ ਬਿਆਨ ਆਪਾਂ ਉਹਨਾਂ ਦੇ ਲੇ ਲਿਆ ਵਾ ਜੋ ਵੀ ਕਰੀਏ ਉਹ ਕਰਾਂਗੇ ਕੀ ਕੀ ਵਜਾ ਰੰਜਿਸ਼ ਕੀ ਹੈ ਵਜਾ ਸਨ ਦਾ ਪੈਸਾ ਲੈਣ ਦਾ ਨਹੀਂ ਕੋਈ ਇਹ ਕਹਾੜੇ ਮਾੜਾ ਪੈਸਾ ਲੈਣ ਦਾ ਬਾਕੀ ਜਦਾਂ ਤੁਸੀਂ ਜੋ ਵੀ ਸਾਹਮਣੇ ਉਹ ਕਰਾਂਗੇ ਸਰ ਕੀ ਕੰਡੀਸ਼ਨ ਹੈ ਮਰੀਜ਼ ਦੀ ਜਿਹੜਾ ਤੁਸੀਂ ਅੰਮ੍ਰਿਤਸਰ ਜਾ ਦੇ ਦਾਖਲ ਕਰਾ ਕੇ ਗਏ ਹੋ ਦਾ ਹਰ ਪਾਣੀ ਕਰਾਇਆ ਮੈਂ ਕਰਾਇਆ ਠੀਕ ਕੰਡੀਸ਼ਨ ਕੀ ਹੈਗੀ ਠੀਕ ਹਾਂ ਠੀਕ ਹੈ ਕੀ ਕਾਰਵਾਈ ਕੀਤੀ ਆ ਰਹੀ ਕਰੋ ਬੱਚਾ ਦਹੀ ਕਰ ਰਹੇ ਨੇ ਸਰ ਕੋਈ ਪਤਾ ਲੱਗਾ ਕਿ ਇਹਨੇ ਕਿਹਦੇ ਵੱਲੋਂ ਗੋਲੀ ਚਲਾਈ ਗਈ ਹਾਂ ਜ राजे ਵੱਲ ਚਲਾਈ ਗਈ राजे ਦੇ ਨਾਲ ਹੋਰ ਕੋਈ ਸਾਥੀ ਦੋ ਬੰਦੇ ਹੋਸੀਏ ਨੇ ਠੀਕ ਕਮਰ ਹਾਂ ਜੀ ਸਰ ਜਿਹੜੇ ਮੁੰਡੇ ਨੂੰ ਗੋਲੀ ਲੱਗੀ ਉਹ ਆਪਣਾ ਕੀ ਲੱਗਦਾ ਫੇਰ ਆ ਬੇਟਾ ਉਹਦਾ ਨਾਮ ਕੀ ਹੈ ਹਰੀਸ਼ ਕੁਮਾਰ ਅੱਛਾ ਸਰ ਕੀ ਮਾਮਲਾ ਹੋਇਆ ਕਰਾ ਮਾਮਲਾ ਕੁਝ ਸਾਡਾ ਤੋਂ ਪਹਿਲਾਂ 8 ਸਾਲ ਲੰਘਦੇ ਨਹੀਂ ਸੋਨੀ ਨਸਖਦੇਵ ਸਿੰਘ ਉਰਪ ਚੋਨੀ ਪੁੱਤਰ ਦਿਆਨ ਸਿੰਘ ਖੱਲਾ ਜਿਹੜਾ ਕਿ ਸਾਡਾ ਪੋਰਟਕੈਸ ਚੱਲੰਦੇ 8 ਸਾਲ ਹੋ ਗਏ ਆ ਉਹਨੇ ਅੱਜ 3 ਵਜੇ ਦੇ ਤਕਰੀਬ ਮੁੰਡਾ ਖਲਾਇਆ ਕੋਈ ਸਾਡੇ ਮੁੰਡੇ ਨੂੰ ਬਾਜਮਾਰੀ ਉਹਨੇ ਉਹ ਗਲੀਆਂ ਬਾਹਰ ਥੋੜਾ ਜਿਹਾ ਬਕਸੇ ਲਾ ਕੇ ਜਾ ਕੇ ਉਹ ਆਪ ਵੀ ਨਾਲ ਆਇਆ ਸੀ ਉਹ ਆਪ ਵੀ ਨਾਲ ਸੀ ਉੱਥੇ ਜਾ ਕੇ ਜਦੋਂ ਵੇਖਿਆ ਉਹ ਆਪ ਨਾਲ ਸੀ ਇੱਕ ਅਣਛਾਤਾ ਬੰਦਾ ਹੋਰ ਸੀ ਉਹਨੂੰ ਆਂਦੇ ਬਹਿ ਵਿੱਚ ਇਹ ਬਹਿਨ ਤੋਂ ਕਾਰੀ ਕੀਤੀ ਆ ਇਹਨੇ ਉਹਨੂੰ ਸੋਨੀ ਨੇ ਆਖਿਆ ਵੀ ਗੋਲੀ ਚਲਾ ਦੇ ਗੋਲੀ ਮਾਰਵਾਤੀ ਇਹਨੇ ਦੂਜੀ ਗੋਲੀ ਚੱਲੀ ਨਹੀਂ ਇਹਨੇ ਮਾਰਨੋਂ ਫਰਕੀ ਕੀਤਾ अच्छा ते सर ए ਬਾਅਦ ਕਿ ਕਿੰਨੇ ਵੇਖਿਆ ਉਹਨਾਂ ਨੂੰ ਗੋਲੀ ਵਾਜਦਿਆਂ ਨੂੰ ਤੇ ਫਿਰ ਕਿੱਦਾਂ ਤੁਸੀਂ ਹਸਪਤਾਲ ਲਿਆਂਦਾ ਉਹਨੂੰ ਗੋਲੀ ਵਾਜਦਿਆਂ ਉੱਥੇ ਸਾਡੀ ਮੇਰੀ ਪਰਜਾਈ ਹੈ ਸ੍ਰਿੰਦਰਾਰਾਣੀ ਉੱਥੇ ਉਹਨੇ ਬਚਾਇਆ ਇਹਨੂੰ ਅੰਦਰ ਵੜਾ ਕੇ ਮੁੜ ਕੇ ਰੌਲਾ ਪਾ ਸੁਣਿਆ ਤਾਂ ਮੈਂ ਗਿਆ ਅਸੀਂ ਮੁੜ ਕੇ ਗਏ ਆ ਪਹਿਲਾਂ ਥਾਣੇ ਗਏ ਆ ਮੁੜ ਕੇ ਹਸਪਤਾਲ ਲਿਆਂਦਾ ਸੁਰ ਸਿੰਘ ਜੀ ਜੀ ਤੇ ਹੋਣਾ ਮੰਦੀਪ ਹਸਪਤਾਲ ਵੇਰੇ ਲਾਜ ਲਿਆਂਦਾ ਕਿੱਦਾਂ ਦੀ ਹਾਲਤ ਆ ਗੋਲੀ ਡਾਕਟਰ ਵੱਲੋਂ ਕੱਢੀ ਗਈ ਕੇ ਨਹੀਂ ਗੋਲੀ ਨਹੀਂ ਆ ਜੇ ਨਿਕਲੀ ਗੋਲੀ ਸਵੇਰੇ ਆਂਦੇ ਕੱਢਾਂਗੇ ਹਾਲਤ ਕਿੱਦਾਂ ਦੀ ਹੁਣ ਹਾਲਤ ਨਾਜ਼ੁਕ ਹੀ ਆ ਪੁਲਿਸ ਵੱਲੋਂ ਤੁਹਾਨੂੰ ਕੀ ਵੀ ਸੁਵਾਈ ਦਵਾਇਆ ਗਿਆ ਪੁਲਿਸ ਵੱਲੋਂ ਆਈ ਆ ਉਹਨਾਂ ਮਾਮਲਾ ਦਰਜ ਕੀਤਾ ਹੈ ਅੱਗੋਂ ਪਤਾ ਨਹੀਂ ਕੀ ਗੱਲ ਸਰਕਾਰ ਉਹਨਾਂ ਦੀ ਆ ਸਰਕਾਰੀ ਬੰਦਾ ਉਹ ਸਰਕਾਰ ਉਹਨਾਂ ਦੀ ਆ ਪਤਾ ਨਹੀਂ ਕੋਈ ਕਾਰਵਾਈ ਹੋਵੇ ਨਾ ਹੋਵੇ ਪਰ ਸਾਨੂੰ ਇਨਸਾਫ ਦਵਾਇਆ ਜਾਵੇ ਸ਼ਰੇ ਆਮ ਸੁਖਦੇਵ ਸਿੰਘ ਨੇ ਗੋਲੀ ਮਰਵਾਈ ਆ ਇਹ ਜਾਨੀ ਕਿ ਤੁਹਾਡੇ ਵੱਲੋਂ ਇਹ ਕਿਹਾ ਜਾਂਦਾ ਹੈ ਵੀ ਇਹ ਪੈਸੇ ਦੇ ਲੈਣ ਦੇਣ ਕਰਕੇ ਜਿਹੜਾ ਵੀ ਪ੍ਰਾਣਾ ਉਹਦੇ ਕਰਕੇ ਮਰਾਈ ਗਈ ਆ ਤੇ ਮرائی ਵੀ ਸੁਖਦੇਵ ਸਿੰਘ ਔਰ सोनू ਬਿਆਨ ਸਿੰਘ ਦੇ ਮੁੰਡੇ ਜਿਹੜਾ ਮੌਜੂਦਾ ਸਰਪੰਚ ਆ ਅੱਛਾ ਤੇ ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅੱਗੋਂ ਤੁਸੀਂ ਇਹ ਤੁਹਾਡਾ ਕੀ ਸਟੈਪ ਹੋਗਾ ਅੱਗੋਂ ਅਸੀਂ ਜਾਵਾਂਗੇ ਜਿੱਥੇ ਤਾਈਂ ਜਾਣਾ ਪਿਆ ਸਾਨੂੰ ਜਾਵਾਂਗੇ ਇਨਸਾਫ ਦੀ ਮੰਗ ਕਰਾਂਗੇ А это это я просто говорю. Да что мы? Давай просто